ਨੌਜਵਾਨ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਐਸ ਕੇ ਐਮ ਘਰ ਰਾਜਨੀਤਿਕ ਵੱਲੋਂ ਜਿਹੜਾ ਸਾਂਝਾ ਅੰਦੋਲਨ ਚੱਲ ਰਿਹਾ ਉਹਨੂੰ ਅੱਜ 17ਵਾਂ ਦਿਨ ਹੋ ਗਿਆ ਆ ਬਹੁਤ ਵੱਡੇ ਪੱਧਰ ਤੇ ਕਿਸਾਨ ਮਜ਼ਦੂਰ ਨੌਜਵਾਨ ਮਤਾਵਾ ਪੈਣਾ ਬਾਟਰਾ ਤੇ ਹਾਜ਼ਰੀ ਲਵਾਉਂਦੇ ਆ ਕੱਲ ਦੇਰ ਰਾਤ ਜਿਹੜੀ ਆ ਸੁਪਕਰਨ ਸਿੰਘ ਜਿਹੜੇ ਸਾਡੇ ਸ਼ਹੀਦ ਹੋਏ ਨੇ ਕੇਂਦਰੀ ਬਲਾਂ ਦੀ ਗੋਲੀ ਨਾਲ ਉਹਨਾਂ ਦੀ ਐਫਆਈਆਰ 302 ਦੀ ਕੱਟ ਲਈ ਗਈ ਆ ਔਰ 116 ਸ਼ਖਸ਼ਨਵੀ ਵਿੱਚ ਲਾਇਆ ਗਿਆ ਵਾ ਔਰ ਉਹਦੀ ਗੱਲਬਾਤ ਹੋਈ ਆ ਲੇਟ ਸਾਰੀ ਲੀਡਰਸ਼ਿਪ ਉਧਰ ਚਲੀ ਗਈ ਸੀ ਕੁਝ ਲੀਡਰਸ਼ਿਪ ਇੱਥੇ ਸੀਗੀ ਤੋਂ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ ਹੋਊਗਾ ਲਗਭਗ ਕਹਿੰਦੇ ਸਾਢੇ 9 ਵਜੇ ਜਿਹੜਾ ਉਹਨਾਂ ਦਾ पार्थिव ਸਰੀਰ ਆ ਸ਼ਰਦਾਂਜਲੀ ਦੇਣ ਵਾਸਤੇ ਖਨੋਰੀ ਬਾਰਡਰ ਤੇ ਪਹੁੰਚੇਗਾ ਔਰ ਉਹ ਤੋਂ ਬਾਅਦ ਉਹਨਾਂ ਦੀ ਸ਼ਹੀਦੀ ਯਾਤਰਾ ਸ਼ੁਰੂ ਹੋ ਕੇ ਉਹਨਾਂ ਦੇ ਨਗਰ 'ਚ ਪਹੁੰਚੂਗੀ ਔਰ 2 ਤੋਂ 2:30 ਵਜੇ ਦੇ ਵਿੱਚ ਸੰਸਕਾਰ ਜਿਹੜਾ ਵਾ ਉਹ ਕੀਤਾ ਜਾਊਗਾ ਤੋਂ ਇਸ ਕਰਕੇ ਸਰ ਜਿੰਨੇ ਵੀ ਪੰਜਾਬੀਆਂ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਹਨਾਂ ਦੀ ਅੰਤਿਮ ਯਾਤਰਾ ਵਿੱਚ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਇਹ ਦੁਨੀਆ ਦਾ ਮਹਾਨ ਸ਼ਹੀਦ ਸਾਡਾ ਸ਼ੁਭਕਰਨ ਸਿੰਘ ਸਿੰਘ ਜੀ ਉਹਨਾਂ ਦੀ ਅੰਤਮ ਯਾਤਰਾ ਵਿੱਚ ਪੂਰੀ ਸਨਮਾਨ ਨਾਲ ਉਹਨਾਂ ਦਾ ਸੰਸਕਾਰ ਕੀਤਾ ਜਾਵੇ ਤੋਂ ਇਸ ਵਾਸਤੇ ਦੁਨੀਆ ਨੂੰ ਆਹਵਾਨ ਕਰਦੇ ਹਾਂ ਦੂਸਰਾ ਜਿਹੜੀ ਕੇਂਦਰ ਸਰਕਾਰ ਆ ਉਹ ਕੇਂਦਰ ਸਰਕਾਰ ਦੀ ਨੀਅਤ ਤੇ ਨੀਤੀ ਦੋਆ ਵਿੱਚ ਖੋਟ ਹੋ ਗਈ ਆ ਉਹਨਾਂ ਨੂੰ ਆਪਣੀ ਸਿਰਫ ਸੱਤਾ ਚਾਹੀਦੀ ਆ ਉਹਨਾਂਲੇ ਸਮੇਂ ਵਿੱਚ ਉਹ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਮੰਗਾਂ ਮੰਨਣ ਵਾਸਤੇ ਸੀਰੀਅਸ ਨਹੀਂ ਹੈਗੀ हां ਉਹ ਕੋਈ ਛਲ ਕਰਨਾ ਚਾਹੁੰਦੇ ਕਿ ਅਕਸਾਨ ਲੀਡਰਾਂ ਨਾਲ ਕਿ ਛੋਟੀ ਮੋਟੀ ਗੱਲ ਕਰਕੇ ਨਵੇੜਾ ਕਰ ਦਈਏ ਦੋਵੇਂ ਫੋਰਮਾਂ ਦੀ ਲੀਡਰਸ਼ਿਪ ਸਿਆਣੀ ਹੈਗੀ ਆ ਸਮਝਦਾਰ ਹੋਗੀ ਅਜਿਹਾ ਨਹੀਂ ਹੋਗਾ ਸੋ ਅੰਦੋਲਨ ਜਿਹੜਾ ਵਾ ਇਹ ਮੰਗਾ ਜਿੰਨਾ ਚਿਰ ਕੋਈ ਇਹਦਾ ਹੱਲ ਠੋਸ ਨਹੀਂ ਕਰਦੀ ਸਰਕਾਰ ਜਾਰੀ ਰੱਖਾਂਗੇ ਵੱਧ ਤੋਂ ਵੱਧ ਤਾਦਾਦ ਵਿੱਚ ਸ਼ੰਭੂ ਬਾਡਰ ਤੇ ਖਨੌਰੀ ਜਿਹੜਾ ਵਾ ਉਹ ਅੰਦੋਲਨ ਨੂੰ ਵੱਡਾ ਕਰਨ ਵਾਸਤੇ ਪਹੁੰਚਿਆ ਜਾਵੇ ਧੰਨਵਾਦ